ਜ਼ਿੰਦਾਬਾਦ ਨੂੰ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਕਬੂਲ ਕਰੋ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਪੂਰੇ ਜ਼ਿੰਦਾਬਾਦ ਹੋਵੋਗੇ ਤੇ ਆਪਣੇ ਹਰਮਨ ਪਿਆਰੇ ਜ਼ਿੰਦਾਬਾਦ ਨਾਲ ਜੁੜੇ ਹੋਵੋਗੇ। ਤੇ ਮੈਂ ਅੱਜ ਦੀ ਜਿਹੜੀ ਗੱਲਬਾਤ ਕਰਨੀ ਆ, ਬਹੁਤ ਹੀ ਤੁਹਾਡੇ ਸਾਰਿਆਂ ਲਈ ਮਹੱਤਵਪੂਰਨ ਗੱਲ ਹੈ ਤੇ ਖਾਸ ਕਰਕੇ ਸੋਸ਼ਲ ਮੀਡੀਆ ਤੇ ਸੁਣਨ ਦੇਖਣ ਨੂੰ ਖਬਰਾਂ ਬਹੁਤ ਹੀ ਮਿਲ ਰਹੀਆਂ ਕਿ ਇਸ ਖਾਸ ਕਰਕੇ 14 ਤਰੀਕ ਨੂੰ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਹੋਣਾਂ ਨੇ ਜੇਲ੍ਹ ਤੋਂ ਆ ਜਾਣਾ ਆ ਤੇ ਹਾਲੇ ਤੱਕ ਕੋਈ ਵੀ ਸਾਡੇ ਤੱਕ ਕੋਈ ਖਬਰ ਪਹੁੰਚੀ ਨਹੀਂ। ਸੋਸ਼ਲ ਮੀਡੀਆ ਦੇ ਥਰੂ ਜਿੰਨੀ ਗੱਲਬਾਤ ਆਲੇ ਦੁਆਲੇ ਸੁਣਨ ਦੇਖਣ ਨੂੰ ਮਿਲ ਰਹੀ ਆ, ਥੋੜ੍ਹੀ ਜਿਹੀ ਮੈਂ ਹਲਕੀ ਫੁਲਕੀ ਜਿਹੀ ਗੱਲਬਾਤ ਕਰਨੀ ਆ। ਤੁਹਾਨੂੰ ਵੀ ਪਤਾ ਜਿੱਥੇ ਜਿੱਥੇ ਪੰਥ ਦੇ ਦਰਦੀ ਬੈਠੇ ਆ, ਉਹ ਗੱਲਾਂ ਬਾਤਾਂ ਕਰਦੇ ਆ ਤੇ ਰਲ ਮਿਲ ਕੇ ਆਪਾਂ ਹੌਲੀ ਹੌਲੀ ਇਸ ਪ੍ਰੋਗਰਾਮ ਵੀ ਅੱਗੇ ਕਰਨਾ। ਤੇ ਪਹਿਲਾਂ ਤਾਂ ਆਵਾਜ਼ ਦੇ ਜ਼ਰੀਏ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਨਛੱਤਰ ਸਿੰਘ ਚੌਹਾਨ, ਚੌਹਾਨ ਸਾਹਿਬ ਜ਼ਿੰਦਾਬਾਦ ਦੇ ਨਾਲ ਜੁੜ ਗਏ। ਆਜੋ ਪਹਿਲਾਂ ਤਾਂ ਉਹਨਾਂ ਦਾ ਮੈਂ welcome ਕਰੂੰਗਾ, ਉਹਨਾਂ ਦੇ ਥੋੜ੍ਹਾ ਤਿਰਛੀ ਨਜ਼ਰ ਦੇ ਥਰੂ ਆਪਾਂ ਗੱਲਬਾਤ ਤੁਹਾਡੇ ਨਾਲ ਕਰਾਂਗੇ। ਕੁਝ ਗੱਲਾਂ ਤੁਹਾਡੇ ਨਾਲ ਤੇ ਕੁਝ ਗੱਲਾਂ ਉਹਨਾਂ ਨਾਲ ਕਰਾਂਗੇ ਤੇ ਆਪਾਂ ਪਹਿਲਾਂ welcome ਕਰ ਲਈਏ। ਸਿੰਘ ਸਾਹਿਬ, ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੇਜਰ ਸਿੰਘ ਜੀ, ਆਪ ਜੀ ਨੂੰ ਤੇ ਸਾਰੇ ਸੁਣਨ ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਵੀ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੌਹਾਨ ਸਾਹਿਬ, ਠੀਕ ਠਾਕ ਹੋ?
ਹਾਂਜੀ, ਵਾਹਿਗੁਰੂ ਦੀ ਕਿਰਪਾ ਜੀ, ਮਿਹਰ।
ਗੁਰੂ ਮਹਾਰਾਜ ਤੁਹਾਡੇ ਤੇ ਬੜੀ ਮਿਹਰ ਆ ਤੇ ਖਾਸ ਕਰਕੇ ਤੁਹਾਡੇ ਕੋਲ ਬੜਾ ਖਜ਼ਾਨਾ ਆ, ਉਸ ਖਜ਼ਾਨੇ ਨੂੰ ਮੈਂ ਵੀ ਥੋੜ੍ਹਾ ਜਿਹਾ ਘੁਣ ਲਾਇਆ ਹੋਇਆ ਆ। ਤੁਹਾਡੇ ਕੋਲ ਕੁਛ ਮੈਂ ਵੀ ਗੱਲਾਂ ਗ੍ਰਹਿਣ ਕਰਦਾ ਤੇ ਨਾਲ ਨਾਲ ਤੁਹਾਡੇ ਕੋਲ ਖਜ਼ਾਨਾ ਲੈ ਕੇ ਆਪਾਂ ਜ਼ਿੰਦਾਬਾਦ ਦੇ ਵਿਊ ਦਰਸ਼ਕਾਂ ਨੂੰ ਵੀ ਥੋੜ੍ਹਾ ਥੋੜ੍ਹਾ, ਥੋੜ੍ਹਾ ਥੋੜ੍ਹਾ ਵੰਡ ਰਹੇ ਹਾਂ। ਤੇ ਮੈਂ ਕਹੂੰਗਾ ਥੋੜ੍ਹਾ ਜਿਹਾ ਅੱਜ ਖਾਸ ਕਰਕੇ ਜਿਹੜੀ ਮੈਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਆ ਚੌਹਾਨ ਸਾਹਿਬ, ਭਾਈ ਅੰਮ੍ਰਿਤਪਾਲ ਖਾਲਸਾ, ਅੱਜ ਉਹ ਜਿਹੜਾ ਨਾਂ ਆ ਨਾ, ਉਹ ਕਿਸੇ ਦਾ ਮੁਹਤਾਜ ਨਹੀਂ ਹੈਗਾ। ਹਰੇਕ ਨੂੰ ਪਤਾ ਭਾਈ ਅੰਮ੍ਰਿਤਪਾਲ ਖਾਲਸਾ ਜੀ ਕੌਣ ਆ ਤੇ ਉਹ ਕਿੱਥੇ ਇਸ ਵੇਲੇ ਬੈਠੇ ਆ। ਤੇ ਗੱਲਬਾਤ ਜਿਹੜੀ ਅੱਜ ਖਾਸ ਕਰਕੇ ਜਿਹੜੀ ਗੱਲਬਾਤ ਚੱਲੀ ਹੋਈ ਸੀਗੀ, ਕਹਿੰਦੇ 14 ਜਨਵਰੀ ਉਹਨਾਂ ਨੇ ਬਾਹਰ ਆ ਜਾਣਾ ਤੇ 14 ਜਨਵਰੀ ਵੀ ਨਿਕਲ ਚੁੱਕੀ ਆ, ਹਲੇ ਤੱਕ ਕੋਈ ਗੱਲਬਾਤ ਬਾਹਰ ਨਹੀਂ ਆਈ ਆ। ਤੇ ਮੈਂ ਕਹੂੰਗਾ ਪੰਜਾਬ ਦੇ ਜੰਮਿਆਂ ਨੂੰ ਹੁਣ ਨਿੱਤ ਸਲਾਮਾਂ, ਕਦ ਤੱਕ ਸਾਡੀ ਜਵਾਨੀ ਤੇ ਕਦ ਤੱਕ ਸਾਡੀਆਂ ਜਵਾਨੀਆਂ ਨੇ ਜੇਲ੍ਹਾਂ ਦੇ ਵਿੱਚ ਰਹਿਣਾ? ਤਾਂ ਥੋੜ੍ਹੀ ਜਿਹੀ ਮੈਂ ਤੁਹਾਡੀ ਨਜ਼ਰ ਦੇ ਥਰੂ ਥੋੜ੍ਹਾ ਜਿਹਾ ਅਵੇਅਰਨੈਸ ਗੱਲਬਾਤ ਕਰਾਂਗੇ। ਤੁਸੀਂ ਇਸ ਬਾਰੇ ਕੀ ਸੋਚ ਰਹੇ ਆ ਵੀ ਕਦੋਂ ਤੱਕ ਇਹ ਗੱਲਾਂ ਸਾਨੂੰ ਦੇਖਣ ਸੁਣਨ ਨੂੰ ਮਿਲੂਗੀਆਂ, ਚੌਹਾਨ ਸਾਹਿਬ?
ਮੇਜਰ ਸਿੰਘ ਜੀ, ਅੰਮ੍ਰਿਤਪਾਲ ਸਿੰਘ ਦੇ ਰਿਹਾ ਹੋਣ ਦੇ ਬਾਰੇ ਜਾਂ ਬਾਹਰ ਆਉਣ ਦੇ ਬਾਰੇ ਬਿਲਕੁਲ ਹੋਣਾ ਚਾਹੀਦਾ ਹੈਗਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਔਰ ਕੌਮ ਤਾਂ ਸਾਰੀ ਹਾਲੇ ਇਸ ਗੱਲ ਦੀ ਵੇਟ ਕਰਦੀ ਹੈਗੀ ਆ, ਔਰ ਖਾਸ ਤੌਰ ਤੇ ਜਿਸ ਇਲਾਕੇ ਵਿੱਚੋਂ ਉਹ ਜਿੱਤੇ ਉਹ ਹੈਗੇ ਆ, ਉਸ ਏਰੀਏ ਦੇ ਜਿਹੜੀਆਂ ਵੋਟਰ ਵੀ ਹੈਗੇ, ਉਹਨਾਂ ਦੇ ਹੱਕ ਵੀ ਜਿਹੜੇ ਆ, ਉਹਨਾਂ ਦੇ ਉੱਥੇ ਰਹਿਣ ਦੇ ਕਰਕੇ, ਹਾਂਜੀ, ਉਹਨਾਂ ਦੀ ਜਿਹੜੀ ਤਕਲੀਫ ਹੈਗੀ ਆ ਜਾਂ ਉਹਨਾਂ ਦੀ ਜਿਹੜੀਆਂ ਜੋ ਸੇਵਾਵਾਂ ਹੈਗੀਆਂ, ਉਹਨਾਂ ਤੋਂ ਉਹ ਦੂਰ ਹੈਗੇ ਆ।
ਦੂਜੀ ਗੱਲ ਇਹ ਹੈ ਕਿ ਜੇ ਨਾ ਮਕਸਦ ਦੇ ਲਈ ਉਹ ਅੰਦਰ ਡੱਕੇ ਹੋਏ ਹੈਗੇ ਆ, ਉਸ ਦੇ ਵਿੱਚ ਬਿਲਕੁਲ ਬੜਾ ਵੱਡਾ ਅਨਿਆਂ ਹੈਗਾ ਕਿ ਉਹ, ਔਰ ਇਹ ਤਾਂ ਸਾਰੇ ਜਿਹੜੀ ਪੰਜਾਬ ਦੇ ਜਿਹੜੇ ਆਪਣੇ ਸਿੱਖ ਆਪਣੇ ਪਰਿਵਾਰ ਹੈਗੇ ਆ, ਉਹ ਸਾਰੇ ਉਹਨਾਂ ਦੀ ਉਡੀਕ ਕਰਦੇ ਆ ਤੇ ਬੜੀ ਚੰਗੀ ਖਬਰ ਹੈਗੀ ਆ। ਲੇਕਿਨ ਅਨਫੋਰਚੂਨੇਟਲੀ, ਬਦਕਿਸਮਤੀ ਦੇ ਨਾਲ ਇਹ ਖਬਰਾਂ ਜਿਹੜੀਆਂ ਬਹੁਤੀਆਂ ਜਿਹੜੀਆਂ ਨਾ ਅੱਜ ਕੱਲ੍ਹ ਇਹ ਵਿੱਚ ਜਿਹੜੀਆਂ ਸੋਸ਼ਲ ਮੀਡੀਆ ਚੱਲਦੀਆਂ ਹੈਗੀਆਂ, ਉਹ ਸਾਰੀਆਂ ਸੱਚੀਆਂ ਨਹੀਂ ਹੁੰਦੀਆਂ। ਕਾਸ਼ ਉਹ ਸੱਚੀਆਂ ਹੋਣ ਤਾਂ ਬੜੀ ਚੰਗੀ ਗੱਲ ਆ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਹੈਗੇ ਆਪਣੇ ਆਪ ਹੀ ਮੀਡੀਆਕਾਰ ਬਣ ਗਏ ਵਾ।
ਬਿਲਕੁਲ ਸਹੀ ਗੱਲ।
ਔਰ ਕੁਝ ਲੋਕ ਆਪਣੇ ਆਪ ਨੂੰ ਪ੍ਰਮੋਟ ਕਰਨ ਦੇ ਲਈ, ਗੱਲਬਾਤ ਕਰਨ ਦੇ ਲਈ, ਲੋਕਾਂ ਵਿੱਚ ਆਪਣਾ ਕੋਈ ਛੱਡਣ ਦੇ ਲਈ ਉਹ ਏਦਾਂ ਦੀਆਂ ਗੱਲਾਂ ਛੱਡਦੇ ਰਹਿੰਦੇ ਆ।
ਚੌਹਾਨ ਸਾਹਿਬ, 2 ਕੁ ਵੀਕਾਂ ਪਹਿਲਾਂ ਇਹ ਖਬਰ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਪੂਰੀ ਅੱਗ ਵਾਂਗੂ ਫੈਲ ਗਈ ਸੀ ਔਰ ਖਾਸ ਕਰਕੇ ਜਿਹੜੇ ਖਾਸ ਕਰਕੇ ਪੰਥ ਦਰਦੀ ਮੈਂ ਗੱਲਬਾਤ ਕਰੂੰਗਾ, ਉਹਨਾਂ ਦੇ ਮਨ ਦੇ ਵਿੱਚ ਥੋੜ੍ਹੀ ਜਿਹੀ ਇੱਕ ਨਵੀਂ ਲਹਿਰ ਜਿਹੀ ਦੇਖਣ ਨੂੰ ਮਿਲੀ ਸੀ। ਕਹਿੰਦੇ ਕਿਆ ਬਾਤਾਂ, ਕੋਈ ਗੱਲਬਾਤ ਹੋਵੇ। ਕਿਉਂ? ਖਾਸ ਕਰਕੇ ਮੌਜੂਦਾ ਸਾਡਾ ਐਮਪੀ ਆ ਤੇ ਬੈਠਾ ਜੇਲ੍ਹ ਦੇ ਵਿੱਚ ਆ, ਪਰ 14 ਨਿਕਲ ਚੁੱਕੀ ਆ, ਹਾਲੇ ਤੱਕ ਕੋਈ ਔਖ ਸੌਖ ਦੇਖਣ ਸੁਣਨ ਨੂੰ ਨਹੀਂ ਮਿਲ ਰਹੀ। ਮੈਂ ਕਹੂੰਗਾ ਥੋੜ੍ਹਾ ਜਿਹਾ ਬਰੀਫ ਦੇ ਵਿੱਚ।
ਮਿੱਕੀ ਸਿੰਘ, ਜਿਹੜਾ ਜਿਸ ਤਰੀਕੇ ਦੇ ਨਾਲ ਜਿਵੇਂ ਕਿ ਮਾਘੀ ਦਾ ਜਿਹੜਾ ਮੇਲਾ ਸੀ ਨਾ, ਉਸ ਮੇਲੇ ਉੱਤੇ ਅਕਾਲੀ ਦਲ ਦੇ ਵਿੱਚ ਇੱਕ ਅਨਾਉਂਸਮੈਂਟ ਹੋ ਚੁੱਕੀ ਸੀ ਕਿ ਇੱਕ ਨਵਾਂ ਅਕਾਲੀ ਦਲ ਬਣਨ ਜਾ ਰਿਹਾ ਹੈਗਾ। ਔਰ ਉਹਦੇ ਵਿੱਚ ਜਿੱਥੇ ਇੱਕ ਰਵਾਇਤੀ ਜਿਹੜਾ ਪਹਿਲਾਂ ਸਾਡਾ ਅਕਾਲੀ ਦਲ ਹੈਗਾ, ਉਹਨਾਂ ਨੇ ਵੀ ਮੈਂ ਆਪਣਾ ਜ਼ੋਰ ਲਾਇਆ ਹੋਇਆ ਸੀਗਾ। ਇਸ ਤਰੀਕੇ ਦੇ ਨਾਲ ਇਹ ਵੀ ਭਾਈ ਸਰਬਜੀਤ ਸਿੰਘ ਜਿਹੜੇ ਐਮਪੀ ਹੈਗੇ ਆ, ਉਹਨਾਂ ਨੇ ਅਨਾਉਂਸ ਕੀਤਾ ਸੀਗਾ ਕਿ ਅਸੀਂ ਵੀ ਜਿਹੜਾ ਨਵੇਂ ਅਕਾਲੀ ਦਲ ਦਾ ਨਾਂ ਜਾਂ ਨਵੇਂ ਜਿਹੜੇ ਹੈਗਾ ਉਹਨੂੰ ਅਸੀਂ ਅਨਾਉਂਸ ਕਰਾਂਗੇ। ਇਸ ਕਰਕੇ ਜਿਹੜਾ ਸੀ ਨਾ, ਜਿਹੜੀ ਇੱਕ ਆਮ ਅਫਵਾਹ ਜਿਹੀ ਬਣ ਗਈ ਸੀ, ਕੁਝ ਲੋਕਾਂ ਨੇ ਅਫਵਾਹ ਛੱਡ ਦਿੱਤੀ ਵੀ ਅੰਮ੍ਰਿਤਪਾਲ ਸਿੰਘ ਜਿਹੜੇ ਉਹ ਆ ਰਹੇ ਹੈਗੇ ਆ। ਲੇਕਿਨ ਇਹ ਹੈ, ਉਹ ਸਿਰਫ ਮੈਂ ਇਹ ਸਮਝਦਾ ਹੈਗਾ ਵੀ ਜਿਹੜੀ ਮਾਘੀ ਦੀ ਮੁਕਤਸਰ ਸਾਹਿਬ ਵਿੱਚ ਜਿਹੜਾ ਇਹ ਪ੍ਰੋਗਰਾਮ ਸੀਗਾ, ਹਾਂਜੀ, ਉੱਥੇ ਦੇ ਲਈ ਜਿਹੜੀ ਲੋਕਾਂ ਦੇ ਵਿੱਚ, ਇੱਕ ਕੌਮ ਦੇ ਵਿੱਚ ਜਿਹੜੀ ਇੱਕ ਬੜੀ ਭਾਰੀ ਇੱਕ ਆਸ ਹੈਗੀ, ਐਕਸਾਈਟਮੈਂਟ ਹੈਗੀ ਸੀ, ਉਹ ਇਸ ਬਿਨਾ ਦੇ ਉੱਤੇ ਹੀ ਜਿਹੜੀ ਸੀਗੀ ਉਹ ਸੋਸ਼ਲ ਮੀਡੀਆ ਤੇ ਬਹੁਤੀ ਖਬਰ ਆ ਰਹੀ ਸੀਗੀ। ਤੇ ਹੋਰ ਏਡੀ ਜਿਹੜੀ ਆ ਜਿਸ ਤਰੀਕੇ ਨਾਲ ਉਹਨਾਂ ਤੇ ਕੇਸ ਹੈਗੇ ਪਾਏ ਹੋਏ ਹੈਗੇ ਆ, ਜਾਂ ਜਿਸ ਤਰੀਕੇ ਨਾਲ ਉਹਨਾਂ ਨੇ ਅੰਦਰ ਕੀਤਾ ਹੈਗਾ, ਹਾਂਜੀ, ਉਹ ਏਦਾਂ ਕੋਈ ਗੱਲ ਬਣਦੀ ਨਹੀਂ ਹੈਗੀ ਸੀ ਕਿ ਉਹ ਇੱਕਦਮ ਉਹਨਾਂ ਨੂੰ ਛੱਡ ਦਿੰਦੇ ਆ ਜੀ। ਤੇ ਮੈਂ ਤੇ ਇਹ ਸਮਝਦਾ ਹੈਗਾ ਵੀ ਦੇਖੋ ਜੀ, ਉਹਨਾਂ ਨੂੰ ਛੱਡਣਾ ਤਾਂ ਮਤਲਬ ਜਿਹੜਾ ਹੈ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਇੰਡੀਆ ਦੇ ਵਿੱਚ ਜਿਹੜਾ ਇੱਕ ਬਹੁਤ ਵੱਡਾ ਸਾਡੇ ਨਾਲ ਹਰ ਪਾਸੇ ਜੇ ਆਪਾਂ ਦੇਖਿਆ ਜਾਵੇ ਤਾਂ ਅਨਿਆਂ ਬਹੁਤ ਹੋ ਰਿਹਾ ਹੈ।
ਬਿਲਕੁਲ।
ਤੇ ਅਸੀਂ ਉੱਥੇ ਇਸ ਵੇਲੇ ਸੈਕੰਡ ਕਲਾਸ ਸਿਟੀਜ਼ਨ ਦੇ ਤੌਰ ਤੇ ਸਾਡੇ ਨਾਲ ਬਿਹੇਵ ਕੀਤਾ ਜਾ ਰਿਹਾ ਹੈਗਾ। ਸਾਡੇ ਜਿਹੜੇ ਜਿੰਨੇ ਵੀ ਸਿੱਖ ਜਿਨ੍ਹਾਂ ਲੋਕਾਂ ਨੇ ਆਪਣੀ ਕੁਰਬਾਨੀਆਂ ਦਿੱਤੀਆਂ ਹੈਗੀਆਂ, ਉਹਨਾਂ ਕੁਰਬਾਨੀਆਂ ਨੂੰ ਜਿਹੜੀ ਹੈਗੀ ਕੌਮ ਤਾਂ ਕੁਰਬਾਨੀਆਂ ਸਮਝਦੀ ਹੈ, ਲੇਕਿਨ ਜਿਹੜੀ ਹਿੰਦੁਸਤਾਨ ਦੀ ਗੌਰਮੈਂਟ ਹੈਗੀ ਆ, ਉਹਨੂੰ ਉਹ ਚੰਗੀਆਂ ਨਹੀਂ ਲੱਗਦੀਆਂ। ਔਰ ਜੇ ਆਪਣੀ ਆਪਣੀ ਜਵਾਨੀ ਨੂੰ ਬਚਾਉਣ ਦੇ ਲਈ, ਆਪਣੇ ਪੰਜਾਬ ਨੂੰ ਬਚਾਉਣ ਲਈ, ਧਰਮ ਦੇ ਬਚਾਉਣ ਦੇ ਲਈ ਜੇ ਕੋਈ ਬੰਦਾ ਆਪਣੇ ਆਪ ਨੂੰ ਕੁਰਬਾਨ ਕਰਦਾ ਹੈਗਾ ਜਾਂ ਕੋਈ ਕਾਰਜ ਇੱਦਾਂ ਦਾ ਕਰਦਾ ਹੈਗਾ, ਉਹਦੇ ਲਈ ਸਾਡੇ ਲਈ ਤਾਂ ਉਹ ਹੀਰੋ ਹੈ, ਲੇਕਿਨ ਹਿੰਦੁਸਤਾਨ ਦੀ ਗੌਰਮੈਂਟ ਲਈ ਉਹ ਅੱਤਵਾਦੀ ਨਜ਼ਰ ਆਉਂਦਾ ਉਹਨੂੰ।
ਹੂੰ ਹੂੰ ਹੂੰ
ਔਰ ਉਹਨਾਂ ਲੋਕਾਂ ਨੂੰ 35-35 ਸਾਲ ਜੇਲ੍ਹਾਂ ਵਿੱਚ ਹੋ ਗਏ ਆ।
ਹੂੰ ਹੂੰ
ਹਾਂਜੀ, ਕੁਛ ਇੱਕ ਦੇ ਬਾਹਰ ਕਤਲ ਵੀ ਹੋ ਚੁੱਕੇ ਹੈਗੇ ਆ। ਇਹ ਜਿਹੜੀ ਹੈ ਬੇਇਨਸਾਫੀ ਜਿਹੜੀ ਹੈਗੀ ਨਾ, ਇਹ ਬਹੁਤ ਵੱਡੀ ਸਾਨੂੰ ਇਹਦੇ ਹਰਟ ਕਰ ਰਹੀ ਹੈ, ਜਿਹੜੀ ਕਿ ਨਹੀਂ ਹੋਣੀ ਚਾਹੀਦੀ।
ਹੂੰ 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 ਹੂੰ
ਤੇ ਜੋ ਇਸ ਵੇਲੇ ਜਿਸ ਤਰੀਕੇ ਨਾਲ ਪੰਜਾਬ ਦੀ ਜੋ ਰਵਾਇਤੀ ਅਕਾਲੀ ਦਲ ਆਪਣੀ ਪਾਰਟੀ ਹੈਗੀ ਸੀ, ਜਿਨ੍ਹਾਂ ਦਾ ਇਤਿਹਾਸ ਪਹਿਲੇ ਸ਼ੁਰੂਆਤ ਹੈਗਾ ਸੀ ਬਹੁਤ ਵਧੀਆ, ਉਹ ਬਾਹਰ ਵੀ ਠੀਕ ਰਿਹਾ।
ਹਾਂਜੀ, ਹਾਂਜੀ,
ਹੁਣ ਲੇਕਿਨ ਜਿਹੜਾ ਹੁਣ 20-25 ਸਾਲਾਂ ਤੋਂ ਪਿਛਲੇ ਤੋਂ ਜਿਹੜਾ ਜੋ ਕੁਛ ਘਾਣ ਕੌਮ ਦਾ ਹੋਇਆ ਹੈਗਾ, ਉਸ ਕੌਮ ਤੋਂ ਸਾਨੂੰ ਜਾਂ ਤਾਂ ਉਸ ਵੇਲੇ ਦੂਜੇ ਬੰਦੇ ਦੀ ਆਉਂਦੀ ਨਾ, ਜਿਸ ਵੇਲੇ ਸਾਨੂੰ ਜੇ ਇੱਕ ਨੇ ਤੰਗ ਕੀਤਾ ਹੋਵੇ ਤੇ ਦੂਜੇ ਨੂੰ ਸਾਨੂੰ ਕੋਈ ਆਸ ਨਜ਼ਰ ਆਉਂਦੀ ਹੋਵੇ।
ਬਿਲਕੁਲ ਸਹੀ ਗੱਲ।
ਤੇ ਇਹ ਜਿਹੜੀ ਆਸ ਹੈਗੀ ਆ ਅੰਮ੍ਰਿਤਪਾਲ ਸਿੰਘ ਦੇ ਨਾਲ ਉਸ ਪਾਰਟੀ ਵਿੱਚ, ਨਵੀਂ ਪਾਰਟੀ ਦੇ ਲਈ ਸਾਡੇ ਵਿੱਚ ਇੱਕ ਕੌਮ ਦੇ ਵਿੱਚ ਜਿਹੜੀ ਹੈਗੀ ਆ ਉਹ ਇੱਕ ਜਾਗਰਤੀ ਜਾਂ ਐਕਸਾਈਟਮੈਂਟ ਕਹਿ ਸਕਦੇ ਆਪਾਂ।
ਹੂੰ ਹੂੰ
ਐਕਸਾਈਟਮੈਂਟ ਦਾ ਇਹ ਸਿੱਟਾ ਹੈਗਾ ਜਿਹਦੇ ਕਰਕੇ ਇਹੋ ਕਾਫੀ ਜ਼ਿਆਦਾ ਇਹੋ ਸੋਸ਼ਲ ਮੀਡੀਆ ਤੇ ਰੌਲਾ ਸੀ ਵੀ ਉਹਨਾਂ ਨੂੰ ਰਿਹਾ ਕਰਤਾ ਜਾਵੇਗਾ, ਉਹ ਆ ਜਾਣਗੇ, ਲੇਕਿਨ ਇਦਾਂ ਹੋਇਆ ਨਹੀਂ ਹੈਗਾ।
ਹੂੰ ਹਾਂ ਹਾਂ, ਬਿਲਕੁਲ ਬਿਲਕੁਲ ਚੌਹਾਨ ਸਾਹਿਬ, ਗੱਲ ਨਾਲ ਨਾਲ ਕੁਲਵਿੰਦਰ ਸਿੰਘ ਸਾਡੇ ਭਾਜੀ ਹੁਣੀ ਵੀ ਮੈਨੂੰ ਮੈਸੇਜ ਕਰ ਰਹੇ ਆ, ਨਾਲ ਗੁਰਦੇਵ ਭਾਜੀ ਹੁਣੀ ਵੀ ਮੈਨੂੰ ਦੇਖ ਰਹੇ, ਉਹਨਾਂ ਦਾ ਵੀ ਧੰਨਵਾਦ ਕਰਦਾ।
ਹਾਂਜੀ,
ਤੇ ਖਾਸ ਕਰਕੇ ਕੁਲਵਿੰਦਰ ਭਾਜੀ ਹੁਣਾਂ ਨੇ ਜਿਹੜੀ ਗੱਲਬਾਤ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾਰਸ ਪੰਜਾਬ ਦੀ ਇਹਨਾਂ ਨੇ ਇੱਕ ਨਵੀਂ ਪਾਰਟੀ ਬਣਾਈ ਆ, ਇਹ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਮਾਤਾ ਜੀ, ਉਹਨਾਂ ਦੇ ਬ੍ਰਦਰ, ਉਹਨਾਂ ਦੇ ਫਾਦਰ ਸਾਹਿਬ, ਤੇ ਆਪਾਂ ਉਹਨਾਂ ਲਈ ਸ਼ੁਭ ਇੱਛਾਵਾਂ ਦਿੰਦੇ ਹਾਂ। ਤੇ ਖਾਸ ਕਰਕੇ ਆਹ ਜਿਹੜੀਆਂ ਗੱਲਾਂ ਇਦਾਂ ਦੀਆਂ ਅਫਵਾਹਾਂ ਸੁਣਨ ਦੇਖਣ ਨੂੰ ਮਿਲਦੀਆਂ, ਇਹ ਵੀ ਥੋੜ੍ਹਾ ਜਿਹਾ ਮੈਂ ਕਹੂੰਗਾ ਇਦਾਂ ਦੀ ਗੱਲਬਾਤ ਖਾਸ ਕਰਕੇ ਸੋਸ਼ਲ ਮੀਡੀਆ ਤੇ ਆਪਾਂ ਨਾ ਇਹ ਚੀਜ਼ਾਂ ਦੀਆਂ ਐਕਸਾਈਟਮੈਂਟ ਕਰੀਏ। ਤੇ ਮੈਂ ਕਹੂੰਗਾ ਚੌਹਾਨ ਸਾਹਿਬ, ਜਾਂਦੇ ਜਾਂਦੇ ਹੋਰ ਕੀ ਕਹਿਣਾ ਚਾਹੁੰਦੇ
ਮੈਂ ਬਸ ਇਹੀ ਕਹਿਣਾ ਚਾਹਾਂਗਾ ਜੀ, ਜਿਹੜੀ ਉਹ ਆਪਣੀ ਜਥੇਬੰਦੀ ਵਾਰਸ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਅਨਾਉਂਸ ਕੀਤੀ ਆ, ਉਹਦੇ ਲਈ ਆਪਾਂ ਤਾਂ ਸ਼ੁਭ ਕਾਮਨਾਵਾਂ ਹੀ ਦੇ ਸਕਦੇ ਹਾਂ, ਤੇ ਜਿਹਦੇ ਨਾਲ ਪੰਜਾਬ ਦਾ ਕੋਈ ਭਲਾ ਹੋ ਸਕੇ।
ਹੋ? ਹਾਂਜੀ, ਬਿਲਕੁਲ, ਹੂੰ ਹੂੰ
ਤੇ ਦੂਜਾ ਹੈਗਾ ਸਾਨੂੰ ਸਾਡੀ ਡਿਊਟੀ ਵੀ ਸਾਰਿਆਂ ਦੀ ਇਹੀ ਬਣ ਜਾਂਦੀ ਹੈਗੀ ਆ ਕਿ ਅਸੀਂ ਉਹਨਾਂ ਲੋਕਾਂ ਦੀ ਸਪੋਰਟ ਕਰੀਏ ਇਸ ਵੇਲੇ ਜਿਹੜੇ ਬਹੁਤ ਸਾਰੇ ਲੋਕ ਨੇ, ਕਿਉਂਕਿ ਨਵੀਂ ਪਾਰਟੀ ਹੈਗੀ ਆ।
ਹਾਂਜੀ,
ਨਵੀਂ ਪਾਰਟੀ ਦੇ ਵਿੱਚ ਜਿੰਨੇ ਉਹ ਦੂਜੇ ਲੋਕ ਆਰਗੇਨਾਈਜ਼ ਹੈਗੇ, ਇੱਧਰ ਇੰਨੇ ਆਰਗੇਨਾਈਜ਼ ਨਹੀਂ ਹੈਗੇ ਆਪਣੇ ਬੰਦੇ।
ਨਹੀਂ ਹੈਗੇ, ਬਿਲਕੁਲ ਸਹੀ ਗੱਲ ਆ।
ਤੇ ਉਹਦੇ ਵਿੱਚ ਸਾਡੀ ਸਾਰਿਆਂ ਦੀ ਡਿਊਟੀ ਬਣ ਜਾਂਦੀ ਆ ਪੰਜਾਬ ਦੇ ਲਈ ਜਿਹੜੀ ਇੱਕ ਖੇਤਰੀ ਪਾਰਟੀ ਹੋਣੀ ਜ਼ਰੂਰੀ ਆ।
ਬਿਲਕੁਲ।
ਉਹ ਪਾਰਟੀ ਜਿਹੜੀ ਕਿ ਨਵੀਂ ਹੁਣ ਨਵੀਂ ਲੀਡਰਸ਼ਿਪ ਆ ਰਹੀ ਆ, ਉਹਦੇ ਵਿੱਚ ਜਿਹੜਾ ਹੈਗਾ ਉਹ ਇੰਨੇ ਜ਼ਿਆਦਾ ਆਰਗੇਨਾਈਜ਼ਡ ਨਹੀਂ ਹੈਗੇ, ਇੰਨੇ ਅਜੇ ਤੱਕ ਤਜਰਬੇਕਾਰ ਵੀ ਨਹੀਂ ਹੈਗੇ, ਲੇਕਿਨ ਇਮਾਨਦਾਰੀ ਉਹਨਾਂ ਕੋਲ ਹੈ।
ਹੂੰ ਹੂੰ ਹਾਂ, ਤੇ ਚੌਹਾਨ ਸਾਹਿਬ, ਹਾਂਜੀ ਹਾਂਜੀ, ਕਰਿਓ।
ਉਸ ਇਮਾਨਦਾਰੀ ਨੂੰ ਮੁੱਖ ਰੱਖਦੇ ਹੋਏ ਸਾਡਾ ਸਾਰਿਆਂ ਦਾ ਫਰਜ਼ ਇਹ ਬਣ ਜਾਂਦਾ ਹੈਗਾ ਤੇ ਅਸੀਂ ਉਹਨਾਂ ਦੀ ਵੱਧ ਚੜ੍ਹ ਕੇ ਲੋਕਾਂ ਦੇ ਵਿੱਚ ਪ੍ਰਚਾਰ ਕਰਕੇ ਉਹਨਾਂ ਦੇ ਨਾਲ ਮੈਂਬਰਸ਼ਿਪ ਨੂੰ ਵਧਾਈਏ ਤਾਂ ਕਿ ਉਸ ਪਾਰਟੀ ਨੂੰ ਆਪਾਂ ਪ੍ਰਮੋਟ ਕਰਕੇ ਪੰਜਾਬ ਦੇ ਭਲੇ ਦੇ ਲਈ ਗੁਰੂ ਮਹਾਰਾਜ ਅੱਗੇ ਅਰਦਾਸ ਕਰੀਏ।
ਹਾਂ ਚੌਹਾਨ ਸਾਹਿਬ, ਮੈਂ ਤੁਹਾਡੇ ਤੋਂ ਇੱਥੋਂ ਇਜਾਜ਼ਤ ਲੈਣੀ ਹੈ। ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।